ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਇੱਕ ਹੋਰ ਅੱਜ ਦੇ ਨਵੇਂ ਵਲੌਗ 'ਚ। ਤੇ ਅੱਜ ਚੱਲੇ ਅਸੀਂ ਬਟਾਲੇ, ਟਾਇਰ ਪਾਉਣੇ ਟਰੈਕਟਰ ਨੂੰ ਵੀਰ ਨੇ ਆਪਣੇ ਨੂੰ, ਤੇ ਵਿਖਾਉਂਦੇ ਆ ਤੁਹਾਨੂੰ। ਰਾਹ 'ਚ ਰੋਕੇ ਸੀ ਜੀ, ਖਾਣ ਪੀਣ ਦਾ ਪਏ ਸੀ ਤੇ ਹੁਣ ਜਾਂਦੇ ਆ ਬਟਾਲੇ ਨੂੰ। ਕਿਉਂ ਸਿੰਘ ਹੈਂ, ਕਿੱਦਾਂ ਕਿਆ ਵਾ ਸਿਹਤਾਂ? ਇਹ ਕਿੱਦਾਂ ਚੱਕੇ ਘੁਮਾਉਣੇ ਜਾ ਕੇ ਬਟਾਲੇ? ਅੱਛਾ, ਸੱਪ ਕੱਢਣਾ ਕੋਈ ਨਵਾਂ ਹੈਂ? ਕਰ ਗੱਲ ਆਪ ਆਪ ਹੈ
ਉਹਦਾ ਕੰਮ ਜਾਨਾ ਕਰਦਾ ਹੈਗਾ, ਦਸ ਬੋਲ ਤੇ ਚੱਕੇ ਘੁੰਮਣ ਗਿਆ।
ਐ ਚੱਕੇ ਘੁਮਾਉਣੇ ਵੀਰ ਨੇ। ਕਰੋ ਗੱਲ, ਆਪਣਾ ਮੁਖੜਾ ਵੀ ਵਿਖਾ ਦਿੰਦੇ ਆ। करो चेक नौजवानों, जाके बताते हैं आपको, रौनक मेला करते हैं। और फिर ਸਿੰਘ ਓਕੇ ਆ? ਆ ਗਏ ਆ ਗਏ ਅਸੀਂ ਜੀ ਬਟਾਲੇ, ਵੀਰ ਉਹਨਾਂ ਕੋ, ਪੰਜਾਬ ਟਾਇਰ ਵਾਲਿਆਂ ਕੋ।
ਤੇਰਾ ਸਾਹਮਣੇ
ਇੱਥੋਂ ਪਾਉਂਦੇ ਆ ਟਾਇਰ। ਕਿੱਦਾਂ ਪਵਾਈ ਦੇ ਆ, ਤੁਸੀਂ ਪਹਿਲੀ ਵਾਰੀ ਵੇਖਣਾ ਵਾ ਕਿੱਦਾਂ ਟਾਇਰ ਬਦਲੇ ਹੁੰਦੇ ਆ। ਕਿਉਂ ਸਿੰਘ? ਸਾਈਡ ਕਰ ਦੋ ਬੱਚੋ। ਓ ਸਿੰਘ, ਓ ਵੀਰ, ਓਏ ਬੈਕ ਕਰਾ ਟਰੈਕਟਰ, ਬੈਕ ਲਾਤਾ ਆ ਜੀ ਟਾਇਰ। ਤੇ ਹੁਣ ਵਿਖਾਉਂਦੇ ਜਾ ਕੇ ਮਗਰ ਕੀ ਚੱਕਰ ਆ। ਟਾਇਰ ਜਿਹੜੇ ਸੈਕਿੰਡ ਹੈਂਡ ਵੀ ਹੈਗੇ ਇੱਥੇ ਸਾਰੇ, ਏ ਟੂ ਜ਼ੈਡ ਸਿਸਟਮ ਆ। ਟਰਾਲੀਆਂ ਦੇ ਟਾਇਰ ਵੀ ਹੈਗੇ ਆ ਸਾਰੇ, ਟਰੈਕਟਰਾਂ ਤੇ ਹਰ ਇੱਕ ਚੀਜ਼, ਮਤਲਬ radial ਕੰਪਨੀ ਹਰ ਇੱਕ ਸਪੇਸਰ ਵੀ ਹੈਗੇ ਆ ਵੀਲ ਵੀ।
ਹੈਲੋ,
ਹੁਣ ਇਹਦੇ ਖਿਚਾਓ, ਉਹਨੂੰ ਖਿਚਾਓ।
ਜੀ ਪਾਉਣਾ
ਭਾਈ ਗੰਦੀਆਂ ਫਿਲਮਾਂ ਨਾ ਵੇਖੋ।
ਮੈਂ ਲਾਵਾਂ ਤਾਂ
ਉਹ ਕੰਦਾ ਇਹ ਬੈਟ ਵਾ,
ਟਰੈਕਟਰ ਫਰੰਟ Delhi Capital, Knight Rider, ਉਹ ਵੀ ਉਹ ਸਾਰੇ ਉਹ ਆ ਨਾ, ਉਹਦੇ ਹੀ ਸਪਾਂਸਰ ਹੀ ਬੀਕੇਟੀ।
ਅੱਛਾ,
ਇਹਨਾਂ ਨੇ ਵੀ ਦਿੱਤਾ।
ਇਹ ਧੋਨੀ ਨੇ ਬੈਟ ਦਿੱਤੇ ਆ ਖੇਡਣ ਲਈ।
ਹੁਣ ਕੱਢ
ਕੱਢੀ ਕੱਢੀ ਕੋਲਾ। ਓਏ ਓਏ ਓਏ,
ਰੁਕ ਜਾ ਇੱਕ ਮਿੰਟ,
ਤਾਂ ਨੂੰ ਰੱਖ ਉਹਨੂੰ, ਤਾਂ ਨੂੰ ਘੁਮਾਣਾ ਤਾਂ ਕਰ।
ਉਹਨੂੰ ਉਹਨੂੰ ਵਿਖਾ ਦੇ, ਡਰ ਜਾਣਾ ਫੇਰ ਉਹਨੇ।
ਇੱਕੋ ਮਿੰਟ ਰੁਕ ਜਾ, ਮੈਨੂੰ ਮੈਨੂੰ ਵੀ ਮੁੰਡੇ ਸੱਦ ਲੈਂਦੇ। ਉਹ ਆ ਗਏ, ਆ ਜਾਓ, ਆ ਜਾਓ।
ਸਟਾਰ ਵਰਡ ਤੇ ਸੱਦ ਲਿਓ ਭਾਵੇਂ।
ਹੈਲੋ,
ਕੱਢੀ ਕਿਰਪਾਨ। ਸਹੀ ਗੱਲ ਏ।
ਉਧਰ
ਉਹ ਲੈ, ਉਹ ਆਊਟ ਹੀ ਹੋ ਗਿਆ ਈ ਉਹ।
ਲੈ ਦੇ, ਮੈਂ ਖੇਡਾਂ।
ਫੜ ਸੈਮੀ ਮਾਮਾ।
ਓਏ ਲੱਗ ਗਿਆ ਸਕੋਪ ਉਧਰ।
ਦੇ ਜੋਟ ਦੇ ਜੋਟ ਜੋਟੂ ਨਹੀਂ ਗੁੱਸੇ ਬੜਾ ਵਾ। ਤੈਨੂੰ ਪਤਾ ਐ ਚੱਲ ਉਹ ਮਾਰੀ ਮਾਰਦੇ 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 ਇਹ ਰੋਜ਼ਾ ਇੱਥੇ ਰੱਖ, ਇੱਥੇ ਰੱਖ, ਇੱਥੇ ਇੱਥੇ ਰੱਖੀ, ਥੱਲੇ ਕਰ ਥੋੜਾ, ਥੱਲੇ।
ਅੱਗੇ ਤੈਨੂੰ ਜਿਹੜਾ ਬਰਸਾ ਵਿਖਾਇਆ ਵਾ ਘੱਟ ਵਾ, ਕੱਢੀ ਬਰਸਾ ਫੇਰ।
ਓਏ ਉੱਤੇ ਜਾ ਉਹ ਗੋਲੀ ਦੇ।
ਹਾਂ, ਥੱਲੇ ਕਰ। ਇਹ ਬਾਬਾ, ਹਾਂ, ਇਹ
ਹਾਂ ਜਾ।
ਇਹ ਮਾਰ ਦੇ ਮਾਰ।
ਚਲਾ ਦੇ।
ਉਹ ਕੁੱਤਾ ਗਿਆ, ਮਿਸ ਹੋ ਗਿਆ ਫੇਰ।
ਓ ਜਾ ਓਏ,
ਉਧਰ ਲੋਡ ਹੁੰਦੀ ਆ।
ਤੂੰ ਮੈਂ ਦਾਦਾ ਦਾਦਾ ਹਾਂ, ਜਾਂਦੇ ਜਾਂਦੇ ਜਾਂਦੇ, ਪੂਰੀ ਸਪੀਡ ਜਾਂਦੇ, ਪੂਰੀ ਫ- ਹੋਰ ਜਾਂਦੇ, ਉਹ ਲਾਲ ਜਾਣ ਰੌਂਗ ਜਾਣਾ
ਮੈਂ ਤਾਂ ਗੇਮ ਵੀ ਉਹ ਲਾਈ ਆ।
ਇਹ
ਜਾਂਦੇ, ਹੋਰ ਜਾਂਦੇ ਜਾਂਦੇ ਜੁੱਟ
ਕਿੰਨਾ ਕੁ
ਹੋਰ ਜਾਂਦੇ ਜਾਂਦੇ ਅਸੂ ਸੂ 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 ਮਾਰਦਾ।
ਹੋਰ?
ਜਿੱਡਾ ਹੀ ਗੰਡਾਸਾ ਉੱਡਾ ਹੀ।
ਇਹ ਚਲਾ ਦੇ, ਚਲਾ ਦੇ।
ਇਹ
ਨਹੀਂ ਨਹੀਂ, ਅੱਗੇ ਕਰਕੇ, ਅੱਗੇ ਕਰਕੇ।
ਓਏ ਸੂਟ ਸੁੱਟਤਾ ਈ ਓ।
ਹਾਂ, ਉਹ
ਸੈਮੀ ਸੈਮੀ ਪੰਪ ਦੇਣ ਦੇ। ਉਹ ਇੱਧਰ ਮਤ ਬਣ ਗਈ ਵੀਡੀਓ, ਇੱਧਰ ਬਣ ਗਈ ਵੀਡੀਓ ਓਏ।
ਇਹ ਕੰਨੇ
ਆ ਗਾੜੀ
ਮਰ ਉਹ ਮਰ ਲੈ
ਉਹ ਉੱਤੇ ਪੁੱਤ ਤੂੰ ਪੰਗੇ ਲੈ ਲਿਆ ਮੁੰਡੇ ਨੇ, ਸਭ ਕੁ ਹੁੰਦੇ ਆ, ਰਿਕਾਰਡਿੰਗ ਹੁੰਦੀ ਆ।
ਰਿਕਾਰਡਿੰਗ ਹੋਣੀ, ਮੈਂ ਕੀ ਕਰੀ।
ਤੂੰ ਉਰਲੀ ਕੁਰਸੀ ਤੇ ਆ ਜਾ ਹੌਲੀ ਜੀ।
ਆ ਲਾਲੀ ਦੁਕਾਨ ਵਾਲੇ ਮਲੂਤਰਾ ਲੱਗੇ।
ਚੋਰੀ ਚੋਰੀ ਕਰਕੇ ਤਾਂ ਸਾਈਡ ਤੇ ਹੋ ਗਿਆ ਜੀ। ਚੱਕੇ ਘਮਾਉਣ ਲਈ ਟਾਇਰ
ਭਾਜੀ, ਉਹ ਕਿੰਨੇ ਦੀ ਜੋੜੀ ਜੇ? ਜਿਹਦੇ ਉੱਨੀ ਨੰਬਰ, ਇਹਦੇ ਉੱਨੀ ਲਿਖਿਆ ਆ।
ਆਹ ਡੇ।
ਆਹ ਲਈ।
ਇਹ ਚੱਲਦੇ ਨਹੀਂ ਸਾਡੇ ਕੋਲ।
ਹਾਂ, ਚੁਕਾ ਚੁਕਾ ਮਾਰੇ
ਆ ਆ ਕਰਤੇ ਓਕੇ।
ਹੈ।
ਕਿਹੜੇ ਕਿਤੇ ਓਕੇ ਆ ਜਿਹੜੇ ਆਹੋ ਆ
ਉਹ ਵਾਲੇ ਆਹ ਜਿਹੜੇ। ਹਾਂ,
ਆ ਵੇ ਤੇ ਆ ਵੇ।
ਠੀਕ। ਆ ਚੀਜ਼ ਦੀ ਆ ਇਹਦਾ ਫਰਕ ਵਿਖਾਈ ਓਏ, ਚੁੱਕ ਕੇ ਵਿਖਾਈ ਸਮੀ, ਚੁੱਕੀ ਭਲਾ, ਚੁੱਕੀ ਸਹੀ।
ਭਾਰਾ ਵਾ, ਭਾਰਾ ਵਾ। ਠੀਕ ਆ ਨਾ?
ਉਹ ਕੱਟ ਵਿਖਾਈ ਇਹਦੇ ਇਹਦੇ ਕੱਟ ਵਿਖਾ।
ਇਹਦੇ
ਇਹ ਚਾ ਕੱਟ ਪਏ ਆ।
ਭਾਜੀ ਫਿਰ ਚੁਕਾ ਕੇ ਥੱਲੇ ਮਾਰਨਾ ਨਾ ਟਰੈਕਟਰ ਤੇ, ਫਿਰ ਟੁੱਟ ਸਕਦੇ ਆ, ਟਾਇਰ ਟੁੱਟਣੇ ਨਹੀਂ।
ਆਹੋ ਤੇ ਫਿਰ ਆਹ ਕਿਉਂ ਵੀ ਅਸੀਂ ਚੱਕੇ ਚੁੱਕੇ ਘੁਮਾਉਣੇ ਆ ਨਾ ਫਿਰ।
ਹਾਂ ਹਾਂ, ਤਾਂ ਸਭ
ਇਹਦਾ ਨਹੀਂ ਕੱਟ ਪਿਆ, ਇਹਦਾ ਵਿਖਾ ਦਿੰਨੇ ਆ। ਆਹ ਵੇਖੋ, ਆਹ ਪਲੇਨ ਵਾ, ਆਹ ਸੋਹਣੇ ਲੱਗਣੇ ਆ, ਇਹ ਪਾਉਂਦੇ ਆ ਮਹਿੰਦਰੇ ਨੂੰ ਆਪਣੇ।
ਹਾਂ, ਸੋਹਣੇ ਲੱਗਣੇ।
ਬਾਕੀ ਸਾਰੇ ਪਏ ਆ ਰਿਮ ਰੁਮ ਇੱਥੇ ਹੈਗੇ ਇਹਨਾਂ ਕੋਲ ਸਾਰੇ, ਸਟਾਕ ਬਥੇਰਾ ਪਿਆ ਵਾ ਵੀਰ ਹੋਣਾ ਕੋ। ਆ ਵੱਡੇ ਪਏ ਆ ਤੇ ਟਾਇਰ ਵੀ ਬਥੇਰੇ ਬੱਸਾਂ ਬੁੱਸਾਂ ਦੇ ਸਾਰੇ ਲਗਭਗ ਟਾਇਰ ਅੱਗੇ ਪਏ ਆ। ਤੇ ਹੁਣ ਵੇਖੋ ਪਤਾ ਨਹੀਂ ਚੌਦਾਂ ਦੇ ਕਿ ਸੋਲਾਂ ਦੇ ਪਾਉਣੇ ਆ।
ਕਰ ਦੇਣਾ
ਕਪੱਤ ਹੋ ਜਾਣਾ ਈ ਓ।
ਮੇਰਾ ਨਾਮ ਲਾ ਦੀ ਜਗ੍ਹਾ ਤੂੰ।
ਓਏ ਤੈਨੂੰ ਕੁੱਟਣ ਨੂੰ ਫਿਰਨ ਦਿਆ
ਕੁੱਟ ਲਾਇਆ ਭਰਾ, ਕੁੱਟ ਲਾਇਆ।
ਉਹ ਸੈਮੀ ਇੱਧਰ ਆ, ਓਏ ਬਕਵਾਸ ਨਾ ਕਰ, ਇੱਧਰ ਆ।
ਆਪਣੇ ਆ।
ਹਾਂ, ਉਹ ਤੂੰ ਮੇਰੇ ਤੇ ਚੁੱਕ ਕੇ ਵੇਖ ਲਾ।
ਆ ਦੂਜੇ ਵੀ ਹੈ।
ਉਹ ਵੀ ਵੇਖ ਹੁੰਨੇ ਆ। ਚਲੋ ਸਿੰਘ ਆਇਆ ਆਇਆ ਮੇਰੇ ਨਾਲ।
ਹਾਂ, ਨਹੀਂ ਆ ਵਾ ਆ ਸਾਲਾ, ਉਹ ਨਿੱਕਾ ਨਹੀਂ ਚੁੱਕ ਕੇ ਲਿਆਂਦਾ ਭੈਣ ਜੀ।
ਕਿਹੜਾ ਭਾੜਾ ਕਿਹੜਾ ਵਾ? ਹਾਂ, ਭਾੜਾ ਜ਼ਿਆਦਾ ਹੈ ਨਹੀਂ।
ਬੇਪਾਰਾ ਬਹੁਤ ਜ਼ਿਆਦਾ ਇਹਦੇ ਆਹ ਪਾਈਏ ਫੁੱਦੂਆ ਸੈਮੀ
ਆਹੋ, ਇਹ ਓਰੀਜਨਲ ਕਹਿੰਦੇ ਆ। ਆਹ ਤੇ ਆਪ ਬਣਾਇਆ ਜਗਾੜ ਜਿਹਾ।
ਉਹਦਾ
ਹਾਂ
ਥੋੜਾ ਜਿਹਾ ਫਰਕ ਆ ਇੰਨਾ ਕੁ ਯਾਰ, ਰੀਜਨਲ ਵਾ ਇਹ ਤੇ ਭੈਣ ਟੀ ਜੋਟੀ ਰੋਕੇ ਖੜੇ ਜੋਟੀ
ਇੰਨਾ। ਹਾਂ ਚਲਾ ਚਲੀਏ, ਚਲਾ ਚੁੱਕਾ, ਚਲਾ ਚੁੱਕਾ, ਹੋਰ ਉਹਦੇ ਚਪੇੜ ਮਾਰਨੀ ਪੈ ਚਲਾ
ਇੱਧਰ ਸਮਾਈਲ ਓਏ ਪੁੱਤ ਕਾਕਾ ਆ ਵੇ ਸਮਾਈਲ।
ਇੱਧਰ ਜੋਟਾ ਜੋਟਾ ਸਮਾਈਲ। ਮਾਮਾ ਕਦੀ ਹੱਸ ਵੀ ਲਿਆ ਕਰੋ।
ਚਪੇੜ ਮਾਰ ਕੇ ਰੱਖ ਦੇ। ਓਏ ਚਾਹ ਹੁੰਦਾ ਵੀ ਰੈਡੀ। ਚੌੜੇ ਟਾਇਰ ਵੀ ਮਿਲ ਜੂਗੇ ਮਿੱਤਰੋ ਇੱਥੋਂ ਹਰ ਇੱਕ ਕੰਪਨੀ ਦੇ ਚੌੜੇ radial, ਹਰ ਇੱਕ ਗੁੱਟੀ। ਸੈਕਿੰਡ ਹੈਂਡ ਵੀ ਡੇਰੇ ਰੋਡ ਤੇ ਸਿੰਘ ਟਾਇਰ ਵਾਲੇ ਵੀਰ। ਕਿਹੜੇ ਪਾਉਣੇ ਆ? ਕਿਹੜੇ ਨੇ ਕਿਹੜੇ ਪਾਉਣੇ ਆ? ਓਏ ਚੌਕ ਚੌਕ ਮਾਰਨ ਦਾ ਮੁੰਡਾ,
ਸਭ ਕੁਝ ਹੈਗਾ ਦੇਖੋ।
ਕੀ ਚੱਕਰ ਪੈ ਗਿਆ ਵਾ?
ਆ ਹੱਥ ਕਿਹਨੇ ਲਾਇਆ ਓਏ?
ਨਹੀਂ ਮੈਂ ਰਹਿਣ ਲਾਇਆ।
ਹਿੰਦੀ ਜਾਈ ਯੂਟਿਊਬ ਤੇ ਵੀਡੀਓ ਦਾ ਨਹੀਂ ਲਾਇਆ।
ਕੀ ਹਾਲ ਆ
ਠੀਕ ਠਾਕ ਭਾਜੀ? ਹਾਂਜੀ, ਹੋਰ ਘਰ ਪਰਿਵਾਰ ਠੀਕ ਠਾਕ?
ਭਾਜੀ?
ਚੜ੍ਹਦੀ ਕਲਾ, ਕਿਰਪਾ ਮਾਲਕ ਦੀ ਕਿਰਪਾ ਨਹੀਂ ਤਾਂ ਤੁਸੀਂ
ਟਾਇਰ ਵਿਖਾਈਏ ਮੈਂ ਹਾਂ ਮੁੰਡਿਆਂ ਨੂੰ। ਸੈਮੀ ਉਹ ਇੰਟਰੋਡਕਸ਼ਨ ਦੇ ਟਾਇਰ ਦੀ ਲਾਤਾ ਪਹਿਲਾਂ ਤੇ ਦੂਜਾ ਨਵਾਂ ਪਾ ਆ। ਪਹਿਲਾ ਟਾਇਰ ਲਾਤਾ ਸੀ ਤੇ ਹੁਣ ਨਵਾਂ ਦੇ ਆ ਪਾਉਣ।
ਹਾਂ
radial ਨਾ ਭਾਜੀ,
ਮੈਂ ਬੋਤਲ ਹੈਗੀ ਕੋਈ ਉਹਨਾਂ ਦੀ ਕੋਈ
ਨਵਾਂ ਸਟਾਕ ਵੀ ਆ ਗਿਆ ਜੀ। ਇਹ ਤੇਰਾਂ ਦੇ ਟਾਇਰ ਤੇ ਹੁਣ ਚੌਦਾਂ ਦੇ ਰਹੇ ਆ ਪਾਉਣ।
ਇਹ ਲੈ ਕੋਈ ਲਾਉਂਦੇ ਇੰਨਾ ਠੰਡੇ ਪੀਂਦੇ ਜੀ।
ਵੇਖੋ, ਕਰੋ ਚੈੱਕ ਸ਼ੋਪ। ਵੀਲ ਹੋਣ ਦੇ ਰੈੱਡ ਰੈੱਡ ਲਾਲ ਪ੍ਰੀਤ ਕਰਤੇ ਵੀਲ।
ਉੱਥੇ ਆ ਜਾਓ ਬਾਹਰ
ਕਿਉਂ ਸਿੰਘ ਲਾਲ ਕਰਤੇ ਮੁੰਡਿਓ ਵੀਲ। ਓਕੇ ਆ,
ਆ ਮੌਕੇ ਰਿਪੋਰਟ ਫੁੱਲ ਹੋ ਗਈ ਹੈ।
ਓਕੇ ਆ। ਸੈਮੀ ਤੂੰ ਵੀ ਕਰਨ ਦਿਆ ਵਾ?
ਐਡੇ ਬਟਾਲਾ ਹੀ ਹੁੰਦਾ।
ਨਹੀਂ ਤੂੰ ਸਪਰੇਅ ਫੜੀ ਨਾਲ ਓ ਏਦਾਂ ਹੀ ਇਹ ਤੇਰੇ ਨਾਲ ਕਰਨ ਦਿਆ ਏਦਾਂ ਹੈ ਸਾਈਡ ਤੇ ਕਰਕੇ।
ਆਪਰੇ ਕਰੀ। ਇੱਕ ਬੰਨੇ ਚੌਦਾਂ ਵਾਲੀ, ਇੱਕ ਬੰਨੇ ਬਾਰਾਂ ਵਾਲੀ, ਐ ਕਰਦੇ ਜਾਂਦੇ ਆ।
ਅੱਗਾ ਇਹ ਦੂਜਾ ਟਾਇਰ ਪੈਣ ਤੇ ਅਗਲੇ ਪਾਊਗੇ ਇਸ ਤੋਂ ਬਾਅਦ। ਉਹ ਵੀਲ ਹੋ ਗਏ ਆ, ਰੰਗ ਕਰਤੇ ਲਾਲ
ਆ ਨਹੀਂ ਮੈਂ ਤਾਂ ਫੋਨ ਲੱਗਿਆ ਰੱਬ ਦੀ ਲੈ ਜਾ ਕੰਮ ਆ।
ਜੀ। ਮਿੱਤਰ ਪੈ ਗਏ ਜੀ ਚਵੇਂ ਟਾਇਰ, ਕਰੋ ਚੈੱਕ ਲੁੱਕ ਫਾਈਨਲ। ਦੇਖੋ ਆ ਬੰਪਰ ਵੀ ਲਾ ਦੇਣਾ ਇੱਕ ਦੋ ਦਿਨ ਚ, ਮੋਡੀਫਾਈ ਕਰਨਾ ਅਜੇ ਹੋਰ ਸਰਪੰਚ। ਕਰੋ ਚੈੱਕ ਲੁੱਕ। ਭਾਜੀ ਵਧਾਈਆਂ ਹੋਣ ਬਹੁਤ ਬਹੁਤ, ਨਵੇਂ ਨਵੇਂ ਟਾਇਰ ਪਵਾਤੇ।
ਅਸੀਂ ਤੁਹਾਨੂੰ ਵੀ ਭਾਈ ਬਹੁਤ ਬਹੁਤ ਵਧਾਈਆਂ। ਇੱਕ ਹਿਸਾਬ ਦੇ ਨੇ ਵੇਖ ਮੇਲੇ ਦੇ ਵੇਖੋ ਮੰਨਦਾ ਕੀ ਟਾਇਰਾਂ ਦਾ।
ਇਹ ਚੱਕ ਹੁਣ ਚੱਕੇ ਕਮਾਇਆ ਕਰਨੇ ਆ।
ਕਦੀ ਗਾੜੀ ਕਦੀ ਪਛਾੜੀ, ਕਦੀ ਗਾੜੀ ਫੇਰ ਪਛਾੜੀ।
ਠੀਕ, ਕਿੰਨਾ ਕਿੰਨਾ ਨੰਬਰ ਪਾਤਾ ਫਿਰ? ਕਿੰਨਾ ਕਿੰਨਾ ਨੰਬਰ ਪਾਤਾ?
ਗਾੜੀ ਹਜ਼ਾਰ ਸੋਲਾਂ ਤੇ ਮਗਰ ਚੌਦਾਂ ਦੇ ਪਾ ਦੇਣੇ ਫੇਰ ਅਗਲੀ ਵਾਰ ਪੰਦਰਾਂ ਦੇ।
ਹਾਂ ਓਕੇ ਸਰ। ਨਹੀਂ ਖੁਸ਼ੀ ਹੁੰਦੀ ਆ ਕੋਈ?
ਫੁੱਲ ਕੁਸੀ ਕੁਸੀ ਤੇ ਜਾ ਕੇ ਵੇਖਿਓ ਮੰਨਦਾ ਕੀ ਜਾ ਕੇ ਪਾਉਣਾ ਪਾਉਣਾ ਘਸਾ ਕੇ ਹਲੇ ਨਹੀਂ ਪਾਉਣਾ ਲੋਕ ਮੇਲੇ ਲਾ ਕੇ ਪਾਵਾਂਗੇ ਵੱਡਾ।
ਵੱਡਾ ਨੰਬਰ ਪਾਉਣਾ ਵਾ? ਕਸਾ ਗਿਆ। ਆਹੋ ਨਹੀਂ ਨਹੀਂ ਆਹੋ ਕਸਾਈ ਵੀ ਚੈੱਕ ਕਰ ਲਈ ਨਾ ਕਿੰਨੀ ਕੁ ਹੁੰਦੀ। ਤੇ ਗਰਾਰੀਆਂ?
ਹਾਂਜੀ ਹਲੇ ਪੈਲੀਆਂ ਹਲੇ ਦਸ ਪੈਲੀਆਂ ਬੀਜਣ ਵਾਲੀਆਂ, ਠੇਕੇ ਤੇ ਲਈਆਂ ਦਸ ਪੈਲੀਆਂ।
ਆਹੋ ਨਹੀਂ ਗਰਾਰੀਆਂ ਠੀਕ, ਬੰਪਰ ਵੀ ਅਜੇ ਬੰਨੇ ਦਿੱਤਾ, ਉਹ ਲਵਾਉਣਾ ਠਹਿਰ ਕੇ।
ਗਰਾਰੀਆਂ ਰੋਕੇ ਹਲੇ, ਗੁਰ ਗੁਰ ਲੱਗ ਮੇਲੇ ਮੇਲੇ ਲਾ ਕੇ ਕੱਢਾਂਗੇ ਸਭ ਤੋਂ ਨਵਾਂ ਤੋਂ ਨਵਾਂ।
ਆਹੋ, ਹਾਂਜੀ ਸਰ, ਕਿੱਥੇ ਚਲ ਗਏ ਜੇ? ਇਹ ਗੁੱਸਾ ਹੀ ਕਰ ਗਏ ਜੇ।
ਛੋਟੀ ਇਧਰ ਆ।
ਠੀਕ ਆ ਭਾਜੀ, ਵਧਾਈਆਂ ਹੋਣ ਤੁਹਾਨੂੰ ਬਹੁਤ ਬਹੁਤ ਟਾਇਰਾਂ ਦੀਆਂ।
ਤੁਹਾਨੂੰ ਬਹੁਤੀਆਂ ਬਹੁਤੀਆਂ ਮਹਾਰਾਜ।
ਚਲੋ ਬਾਏ ਬਾਏ ਕਰ ਦੋ ਸਭੇ ਬਾਈਆਂ ਸੇ।
ਰਾਮ ਰਾਮ ਸਭੇ ਬਾਈਆਂ।
ਹੈ ਭਾਵੇਂ ਤੂੰ ਨਵਾਂ ਲੈ, ਟਾਇਰ ਕੱਢਣੇ ਦੱਸ ਦੇਣੀ ਆ ਤੂੰ।
ਨਹੀਂ, ਆ ਆ
ਨਹੀਂ ਨਹੀਂ, ਕੁੱਟੀ ਜਿਹੜੀ ਜ਼ਿਆਦਾ ਉਹ ਵੇਖ ਨਾ।
ਆ ਠੀਕ ਆ, ਦੇ ਦੇ।
ਮੈਂ ਕਿਹਾ ਜੋਂਗਿਆਂ ਨੂੰ ਵੀ ਪਾ ਦਈਏ ਹੁਣ ਟਾਇਰ ਅਸੀਂ। ਹੈਂ?
ਆ ਪੈ ਜਾਣਾ ਛੋਟੀ ਸਪਲੈਂਡਰ ਨੂੰ।
ਨਹੀਂ ਨਹੀਂ, ਆਹੋ ਆ ਪੈ ਜਾਣਾ, ਆ ਪਾ ਕੇ ਨਵੇਂ ਵੇਖ ਲਾ ਜਾਂ ਗੱਡੀ ਗੁੱਡੀ ਤੇ ਸਭ ਮਿਲ ਜਾਣੇ ਟਾਇਰ ਟੂਰ ਮੋਟਰਸਾਈਕਲ ਦੇ ਵੀ।
ਆ ਦੇ ਦੇ। ਪੈ ਜੂ ਨਾ ਸਪਲੈਂਡਰ ਨੂੰ।
ਨਹੀਂ, ਇਹ ਉਹਨੂੰ ਪੈਣਾ ਵਾ, ਰੇੜੀ ਨਹੀਂ ਹੁੰਦੀ ਦੂਜੀ ਗੋਹਾ ਸੁੱਟਣ ਵਾਲੀ ਉਹਨੂੰ। ਵੇਖ ਆਟਾ ਹੈਗਾ ਇਹਦੇ, ਇਹ ਟਰਾਲੇ ਦੇ ਪੂਰਾ ਅਠਾਰਾਂ ਦੇ। ਦੂਜਾ ਨਵੇਂ ਸਾਲ ਦਾ ਹੋਣੀ ਆਫਰ ਦੇ ਦਿੱਤਾ ਵੀ ਇਹਨੂੰ। ਹੈਂ ਸਿੰਘ, ਕਰ ਗੱਲ।
ਬਹੁਤ ਬਹੁਤ ਖੁਸ਼ੀ ਹੁੰਦੀ ਆ ਟਾਇਰ ਲੈ ਕੇ, ਇੰਨੇ ਟਰੈਕਟਰ ਤੇ ਪਵਾ ਕੇ ਨਹੀਂ ਖੁਸ਼ੀ ਹੁੰਦੀ ਜਿੰਨੀ ਆਹ ਟਾਇਰ ਲੈ ਕੇ ਖੁਸ਼ੀ ਹੁੰਦੀ।
ਆਹੋ, ਆਹ ਰੇੜੀ ਨੂੰ ਪਾਉਣਾ ਗੋਹੇ ਸੁੱਟਣ ਵਾਲੀ ਨੂੰ। ਹੁਣ ਖਰਚਦਾ ਵਾ
ਆਹੋ, ਉਹ ਚੋਰ ਜਿਹਨੇ ਸਪਲੈਂਡਰ ਦਾ ਚੁੱਕਿਆ ਤੇ ਅੰਦਰ ਆਤੀ ਉਹਦੇ ਸਾਡੇ ਭਾਈ ਹੁੰਦੇ ਇਹਨੂੰ।
ਸੱਤਰ ਪਝੱਤਰ ਹਜ਼ਾਰ ਰੁਪਈਆ ਖਰਚਦਾ ਅੱਜ ਅੰਦਰ ਅੰਦਰ ਮਿੱਤਰਾ। ਹੁਣ ਬਣੀ ਉਹ ਗੱਲ ਸਨਮ, ਅਜੇ ਤੇ ਕਈ ਕੁਛ ਕਰਨਾ ਗਿਆ।
ਸਾਡੇ ਸਟੀਅਰਿੰਗ ਬਦਲਣਾ, ਸਿਸਟਮ ਲੱਗਣਾ, ਸਲੈਂਸਰ ਬਦਲਣਾ, ਟਰਬੋ ਲੱਗਣੀ, ਬੜਾ ਕੋ ਕਰਨਾ ਲੈ।
ਸਟੀਅਰਿੰਗ ਸਿਸਟਮ ਬੜਾ ਕੋਈ ਸਲੈਂਸਰ ਚੇਂਜ ਹੋਣਾ।
ਆ ਹੋਣਾ ਨਹੀਂ ਚੱਲ।
ਅੱਜ ਟੈਂਕੀ ਫੁੱਲ ਕਰਾਉਣੀ ਜਾਂਦੇ ਆ
ਆ ਸੋ ਆ ਚੱਕੇ ਘਮਾਉਣਾ, ਚੱਕਾ ਲੈ ਲਿਆ।
ਹੈ ਡੀਜ਼ਲ ਦੀ। ਆ ਚੱਕਾ ਆ ਚੱਕਾ ਲੈ ਲਿਆ ਮੇਨ ਘਮਾਉਣ ਲਈ।
ਚਾਬੀ ਮੇਰੇ ਕੋਲ ਨਹੀਂ ਆ।
ਹਲੋ, ਆਵੇ ਆਏ ਉਹ ਲੱਗੇ ਉੱਤੇ ਡੱਡੂ ਜੇ ਲੱਗੇ ਪੰਜ, ਉਹ ਛੱਡਣੇ ਰਾਤ ਨੂੰ। ਲਓ ਜੀ, ਕਰੋ ਚੈੱਕ ਫਾਈਨਲ ਲੁੱਕ। ਟਾਇਰ ਆ ਕਰਾਤੀ ਹੁਣ ਫੇਰ
ਚਲੋ
ਵੇਖ ਲਈ। ਨਹੀਂ, ਠੀਕ ਹੀ ਆ, ਪਵਾਤੇ ਟਾਇਰ, ਹਟੇ ਨਹੀਂ ਫਿਰ ਆ ਸਾਵਾ ਸਾਵਾ ਬੱਚਾ ਕਾ ਲੱਗਣ ਦਿਆ ਵਾ।
ਆ ਫਿਰ।
ਚਲੋ ਠੀਕ ਆ ਮਿੱਤਰੋ, ਬਾਏ ਬਾਏ। ਬਟਾਲੇ ਵਾਲੇ ਹੋਣ ਲੱਗੇ ਇੱਥੋਂ ਤੁਰਨ ਪਿੰਡ ਨੂੰ, ਉਹ ਆ ਗਏ ਟਾਇਰ ਹੈਂ, ਹਟੇ ਨਹੀਂ ਫਿਰ। ਆ ਗਏ ਅਸੀਂ ਜੀ ਮਿੱਤਰੋ ਵਾਪਸ ਬਟਾਲਿਓਂ ਤੇ ਟਾਇਰ ਟੂਰ ਪਵਾ ਕੇ।
ਉਹਦੇ ਕੋਲ ਲੜਾਈ ਵੀ ਹੋਈ ਆ, ਲੜਾਈ ਵੀ ਹੋਈ ਬਾਬੇ ਦੀ।
ਹੈਂ, ਆ ਲੜਾਈ ਜੀ ਮਸਲਾ ਆ ਹੋ ਗਿਆ ਸੀ, ਤਾਂ ਕਰਕੇ ਫਿਰ ਰੁਕ ਗਏ, ਏਦਾਂ ਚੱਕਰ ਜਿਹਾ ਪੈ ਗਿਆ ਸੀ। ਤੇ ਚਲੋ ਠੀਕ ਆ, ਇੱਥੇ ਕਰਦੇ ਵੀਡੀਓ ਸਮਾਪਤੀ ਤੇ ਲਾਈਕ ਕਮੈਂਟ ਸ਼ੇਅਰ ਕਰ ਦਿਓ, ਸਬਸਕ੍ਰਾਈਬ।
ਕੱਢ ਕੱਢਦਾ, ਮੈਂ ਛੱਡ ਜਾਂਦਾ ਜਾਂਦਾ, ਮੈਂ ਛੱਡ ਜਾਂਦਾ।
ਓਕੇ ਬਾਏ ਮਿੱਤਰੋ, ਮਿਲਦੇ ਆ ਅਗਲੀ ਵੀਡੀਓ 'ਚ। ਠੀਕ ਆ ਭਾਜੀ।